ਇਸ ਵਕਤ ਅਸੀਂ ਨਹਿਰੂ ਗੇਟ ਦੇ ਉੱਪਰ ਖੜ੍ਹੇ ਹੈਗੇ ਆ, ਚੌਂਕ ਦੇ ਵਿੱਚ, ਜੋ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਆ। ਜੋ ਫਿਲਹਾਲ ਇੱਥੇ ਦਾ ਤੁਹਾਨੂੰ ਅਸੀਂ ਦ੍ਰਿਸ਼ ਦਿਖਾ ਰਹੇ ਹਾਂ। ਇੱਥੇ ਦੁਕਾਨਾਂ ਆਮ ਵਾਂਗ ਖੁੱਲ੍ਹੀਆਂ ਹੋਈਆਂ ਨੇ। ਇੱਥੇ ਜਿਸ ਤਰ੍ਹਾਂ ਤੁਹਾਨੂੰ ਅਸੀਂ ਦਿਖਾ ਵੀ ਦਿੰਨੇ ਹੈਗੇ ਆ, ਤਕਰੀਬਨ ਜਿਹੜੇ ਹੈਗੇ ਆ ਦੁਕਾਨਾਂ ਆਮ ਜਿਸ ਤਰ੍ਹਾਂ ਰੋਜ਼ਮੱਰਾ ਖੁੱਲ੍ਹਦੀਆਂ ਨੇ, ਉਸ ਤਰ੍ਹਾਂ ਹੀ ਇੱਥੇ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ ਤੇ ਆਵਾਜਾਈ ਤੁਸੀਂ ਦੇਖ ਪਾ ਰਹੇ ਹੋ। ਆਵਾਜਾਈ ਜਿਹੜੀ ਆ, ਇਹ ਟੁੱਟੀਆਂ ਹੋਈਆਂ ਸੜਕਾਂ ਦੇ ਉੱਪਰ, ਇਹਦਾ ਮੈਂ ਜ਼ਿਕਰ ਕਰਨਾ ਜ਼ਰੂਰ ਚਾਹੂੰਗਾ। ਖੱਡੇ ਪਈਆਂ ਹੋਈਆਂ ਸੜਕਾਂ ਦੇ ਉੱਪਰ ਬੇਸ਼ੱਕ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਆ। ਜਿਹੜਾ ਇਹ ਨਹਿਰੂ ਗੇਟ ਹੈਗਾ ਆ, ਇੱਥੇ ਦੀਆਂ ਤਕਰੀਬਨ ਤਕਰੀਬਨ ਕੁਝ ਕੁ ਦੁਕਾਨਾਂ ਬੰਦ ਨੇ, ਤਕਰੀਬਨ ਤਕਰੀਬਨ ਦੁਕਾਨਾਂ ਜਿਹੜੀਆਂ ਉਹ ਖੁੱਲ੍ਹੀਆਂ ਨੇ ਤੇ ਆਮ ਦੀ ਤਰ੍ਹਾਂ ਇਹ ਜਿਹੜਾ ਹੈਗਾ ਆ, ਇੱਥੇ ਜਨਜੀਵਨ ਜਿਹੜਾ ਆ ਉਹ ਚੱਲ ਰਿਹਾ ਹੈਗਾ ਆ। ਇਹ ਅਸੀਂ ਤੁਹਾਨੂੰ ਸਿਰਫ ਫਿਲਹਾਲ ਜਿਹੜਾ ਆ ਆਮ ਜਿਸ ਤਰ੍ਹਾਂ ਦੁਕਾਨਾਂ ਖੁੱਲ੍ਹਦੀਆਂ ਨੇ, ਉਸ ਤਰ੍ਹਾਂ ਫਿਲਹਾਲ ਤੁਹਾਨੂੰ ਜਿਹੜਾ ਇਹ ਅਸੀਂ ਨਹਿਰੂ ਗੇਟ ਦਾ ਦਿਖਾ ਰਹੇ ਆ। ਸਵੇਰ ਦੇ ਤਕਰੀਬਨ 12 ਵੱਜ ਚੱਲੇ ਨੇ। ਇੱਥੇ ਇਸ ਏਰੀਏ ਦੇ ਵਿੱਚ ਕੋਈ ਪੰਜਾਬ ਬੰਦ ਦਾ ਬਹੁਤਾ ਅਸਰ ਨਹੀਂ ਦਿਸ ਰਿਹਾ। ਤਾਂ ਅਸੀਂ ਤੁਹਾਨੂੰ ਨਹਿਰੂ ਗੇਟ ਦਾ ਦਿਖਾਇਆ ਕਿ ਉੱਥੇ ਕੋਈ ਪੰਜਾਬ ਬੰਦ ਦਾ ਜੋ ਵੀ ਕਾਲ ਹੈਗੀ ਆ, ਕੋਈ ਪ੍ਰਭਾਵ ਨਹੀਂ ਹੈਗਾ। ਰਾਹੋਂ ਦੇ ਵਿੱਚ ਖਾਸਾ ਪ੍ਰਭਾਵ ਹੈਗਾ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਸਾਰੇ ਸ਼ਹਿਰ ਦਾ ਤਕਰੀਬਨ ਦਿਖਾਲਣ ਦਾ। ਔਰ ਬਾਰਾਦਰੀ ਸਾਈਡ ਜਿਹੜੀ ਹੈਗੀ ਆ, ਇੱਥੇ ਆਮ ਦੀ ਤਰ੍ਹਾਂ ਦੁਕਾਨਾਂ ਖੁੱਲ੍ਹੀਆਂ ਨੇ, ਆਵਾਜਾਈ ਜਿਹੜੀ ਆ ਉਹ ਉਸੇ ਤਰ੍ਹਾਂ ਜਿਹੜੀ ਆ ਚੱਲ ਰਹੀ ਹੈਗੀ ਆ। ਇੱਥੇ ਬੰਦ ਦੀ ਕਾਲ ਦਾ ਬਿਲਕੁਲ ਵੀ 0% ਜਿਹੜਾ ਆ ਇਸ ਸਾਈਡ ਤੇ, ਜਿੱਦਾਂ ਤੁਹਾਨੂੰ ਪਹਿਲਾਂ ਮੈਂ ਨਹਿਰੂ ਗੇਟ ਦਿਖਾ ਲਿਆ, ਹੁਣ ਬਾਰਾਦਰੀ ਸਾਈਡ ਤੇ ਆ ਗਿਆ ਆ। ਦੁਕਾਨਾਂ ਸਾਰੀਆਂ ਦੀਆਂ ਸਾਰੀਆਂ ਖੁੱਲ੍ਹੀਆਂ ਹੋਈਆਂ ਨੇ, ਇੱਥੇ ਕੋਈ ਵੀ ਦੁਕਾਨ ਬੰਦ ਜਿਹੜੀ ਆ ਉਹ ਫਿਲਹਾਲ ਨਹੀਂ ਹੈਗੀ। 12, 12:15 ਦਾ ਟਾਈਮ ਹੈਗਾ, ਆਮ ਦੀ ਤਰ੍ਹਾਂ ਜਿਹੜਾ ਆ ਇੱਥੇ ਕੰਮਕਾਰ ਜਿਹੜਾ ਉਹ ਚੱਲ ਰਿਹਾ ਹੈ। ਅੱਗੇ ਜਾ ਕੇ ਦੇਖਦੇ ਹਾਂ ਹੋਰ ਸਾਈਡ ਦੇ ਉੱਪਰ ਕੀ ਸਿਸਟਮ ਚੱਲ ਰਿਹਾ ਆ। ਇਸ ਵਕਤ ਅਸੀਂ ਚੰਡੀਗੜ੍ਹ ਚੌਂਕ ਦੇ ਵਿੱਚ ਖੜ੍ਹੇ ਹੈਗੇ ਆ। ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਨਹਿਰੂ ਗੇਟ ਦਾ ਦਿਖਾਇਆ ਹੈਗਾ, ਨਹਿਰੂ ਗੇਟ ਦੇ ਉੱਪਰ ਵੀ ਪੰਜਾਬ ਬੰਦ ਦਾ ਕੋਈ ਫਿਲਹਾਲ ਜੋ ਆ ਕੋਈ ਐਡਾ ਪ੍ਰਭਾਵ ਨਹੀਂ ਪਿਆ ਹੈਗਾ। ਔਰ ਦੂਸਰੇ ਸਾਈਡ ਦੇ ਉੱਪਰ ਤੁਹਾਨੂੰ ਅਸੀਂ ਬਾਰਾਦਰੀ ਸਾਈਡ ਦਿਖਾ ਲਈ ਆ। ਹੁਣ ਅਸੀਂ ਇਸ ਵਕਤ ਚੰਡੀਗੜ੍ਹ ਚੌਂਕ ਦੇ ਵਿੱਚ ਪਹੁੰਚ ਚੁੱਕੇ ਹੈਗੇ ਆ। ਇੱਥੇ ਵੀ ਜਿਹੜਾ ਪੰਜਾਬ ਬੰਦ ਦੀ ਕਾਲ ਦਾ ਕੋਈ ਵੀ ਅਸਰ ਜਿਹੜਾ ਆ, ਜਿਹੜਾ ਕਹਿ ਸਕਦੇ ਆ ਕੋਈ ਖਾਸ ਅਸਰ ਜਿਹੜਾ ਆ ਨਵਾਂਸ਼ਹਿਰ ਦੇ ਵਿੱਚ ਜਿਹੜਾ ਉਹ ਨਹੀਂ ਪਿਆ। ਔਰ ਟ੍ਰੈਫਿਕ ਪੁਲਿਸ ਵੱਲੋਂ ਆਪਣੇ ਫਰਜ਼ ਜਿਹੜੇ ਆ ਉਹ ਨਿਭਾਈ ਜਾ ਰਹੇ ਨੇ, ਕਿਉਂਕਿ ਇਹਨਾਂ ਦੀ ਤੇ ਡਿਊਟੀ ਹੈ। ਆਵਾਜਾਈ ਜਿਹੜੀ ਆ ਉਹ ਆਮ ਦੀ ਤਰ੍ਹਾਂ ਜਿਹੜੀ ਆ ਉਹ ਚੱਲ ਰਹੀ ਆ। ਇੱਕ ਤੁਹਾਨੂੰ ਨਜ਼ਰ ਮਰਾ ਦਿਖਾਲ ਦਿੰਨੇ ਆ ਕਿ ਦੁਕਾਨਾਂ ਵਗੈਰਾ ਜੋ ਕੁਝ ਵੀ ਹੈਗਾ, ਤਕਰੀਬਨ ਨਵਾਂਸ਼ਹਿਰ ਦੇ ਵਿੱਚ ਜਿਹੜਾ ਆ ਕੋਈ ਖਾਸਾ ਪ੍ਰਭਾਵ ਜਿਹੜਾ ਆ ਉਹ ਦੇਖਣ ਨੂੰ ਨਹੀਂ ਮਿਲਿਆ ਹੈਗਾ।
ਅਸੀਂ ਪਹੁੰਚ ਚੁੱਕੇ ਹਾਂ ਬੱਸ ਅੱਡਾ ਸ਼ਹੀਦ ਭਗਤ ਸਿੰਘ ਨਗਰ Nawanshahr. ਇੱਥੇ ਦੀ ਸਥਿਤੀ ਜਾਣਦੇ ਹਾਂ ਕਿ ਕਿਸ ਤਰ੍ਹਾਂ ਹੈ। ਇੱਥੇ ਜਾਣਦੇ ਹੈਗੇ ਹਾਂ ਕਿ ਇਹ ਜਿਹੜੀਆਂ ਬੱਸਾਂ ਹੈਗੀਆਂ Nawanshahr ਦੇ ਵਿੱਚ, ਇਹ ਜਾਣਕਾਰੀ ਅਸੀਂ ਤਾਂ ਦੇਣਾ ਚਾਹੁੰਦੇ ਹਾਂ ਤੁਹਾਨੂੰ ਸਾਰਿਆਂ ਨੂੰ, ਤਾਂ ਜੋ ਕਈ ਵਾਰ ਘਰਾਂ ਤੋਂ ਚੱਲ ਜਾਂਦੇ ਆ। ਜਿਸ ਤਰ੍ਹਾਂ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ ਕਿ Nawanshahr ਜਿਹੜੀ ਬੰਦ ਦੀ ਕਾਲ ਸੀਗੀ, ਉਹ ਦੁਕਾਨਾਂ ਦੀ ਜਾਂ ਵਪਾਰੀ ਮੰਡਲ ਦੀ, ਉਹ 11 ਵਜੇ ਤੱਕ ਸੀ। ਕਈਆਂ ਨੂੰ ਭੁਲੇਖਾ ਪੈ ਸਕਦਾ ਕਿ ਸ਼ਾਇਦ 11 ਵਜੇ ਤੋਂ ਬਾਅਦ ਅਸੀਂ ਸ਼ਹਿਰ ਨੂੰ ਨਿਕਲ ਜਾਈਏ ਜਾਂ ਕਿਸੇ ਪਾਸੇ। ਇੱਥੋਂ ਜਾਣਦੇ ਹੈਗੇ ਆ ਕਿ ਇਹ ਕੀ ਸਿਸਟਮ ਹੈ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ ਆ ਜੀ।
ਤੁਸੀਂ ਇੱਥੇ ਐਜੇ ਕੀ ਕਰਦੇ ਹੋ?
ਮੈਂ ਜੀ ਉਰੇ ਪੰਜਾਬ ਰੋਡ ਪਨਬੱਸ ਦਾ ਯੂਨੀਅਨ ਦਾ ਸੂਬਾ ਪ੍ਰਧਾਨ ਆ Nawanshahr ਡਿਪੂ ਦਾ।
ਅੱਛਾ ਪ੍ਰਧਾਨ ਸਾਹਿਬ, ਸਾਨੂੰ ਇਹ ਦੱਸੋ ਕਿ ਜਿਸ ਤਰ੍ਹਾਂ Nawanshahr ਦੇ ਵਿੱਚ ਤਾਂ ਜੋ ਵਪਾਰੀ ਮੰਡਲ ਦਾ ਜਾਂ ਹੋਰ ਕਾਲ ਸੀਗੀ, ਉਹ 11 ਵਜੇ ਤੱਕ ਬੰਦ ਦੀ ਸੀ, ਮਾਰਕੀਟਾਂ ਤੇ ਖੁੱਲ੍ਹੀਆਂ ਹੋਈਆਂ ਨੇ, ਪਰ ਤੁਹਾਡੀ ਜਿਹੜੀ ਟਰਾਂਸਪੋਰਟ ਹੈਗੀ ਆ, ਬੱਸਾਂ ਹੈਗੀਆਂ, ਕੀ ਇਹ ਬੱਸਾਂ ਵੀ ਜੋ ਐਲਾਨ ਆ ਸਰਕਾਰੀ 4 ਵਜੇ ਤੱਕ ਬੰਦ ਰਹਿਣਗੀਆਂ ਜਾਂ ਕੀ ਚੱਲਣਗੀਆਂ?
ਹਾਂਜੀ, ਠੀਕ ਹੈ ਜੀ। ਹਾਂਜੀ। ਸਾਡਾ ਸਰ ਜਿਹੜੇ ਸਾਡਾ ਪਨਬੱਸ ਯੂਨੀਅਨ ਦੀ ਜਥੇਬੰਦੀ ਆ ਜੀ, ਇਹਦਾ ਜਿਹੜਾ ਬੰਦ ਆ ਸੀ 10 ਤੋਂ ਲੈ ਕੇ 2 ਵਜੇ ਤੱਕ ਬੰਦ ਆ।
ਹਾਂਜੀ,
4 ਘੰਟੇ ਦਾ ਜਿਹੜਾ ਸਮਰਥਨ ਆ ਦਿੱਤਾ ਗਿਆ ਵਾ ਕਿਸਾਨ ਜਥੇਬੰਦੀਆਂ ਨੂੰ।
10 ਤੋਂ 2, ਠੀਕ ਆ।
ਹਾਂ, 10 ਤੋਂ 2 ਜੀ, 4 ਘੰਟੇ ਆ ਜਿਹੜਾ ਸਮਰਥਨ ਦਿੱਤਾ ਗਿਆ ਵਾ। ਬਾਕੀ ਜਿਹੜੇ ਹੋਰ ਰੋਡ ਆ ਉਹ ਸਾਰੇ ਬਲੋਕ ਆ ਤੇ ਜਿੱਥੇ ਬੱਸਾਂ ਏ ਤੇ ਉੱਥੇ ਹੀ ਬੱਸਾਂ ਖੜੀਆਂ ਏ।
ਅੱਛਾ,
ਵੀ ਬਾਕੀ ਜਿਹੜੀਆਂ ਡਿਪੂ ਦੇ ਵਿੱਚੋਂ ਅੱਜ ਨਿਕਲੀ ਉਹ ਬੱਸ ਕੋਈ ਨਹੀਂ ਨਿਕਲੀ ਹੈਗੀ।
ਖੜੀਆਂ ਨਹੀਂ ਨਿਕਲੀ।
ਹਾਂ, ਕੋਈ ਨਹੀਂ ਨਿਕਲੀ ਹੈਗੀ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ 4 ਵਜੇ ਤੱਕ ਤੁਹਾਡਾ ਬੰਦ ਰਹਿ ਸਕਦੀਆਂ ਆ, ਬੰਦ ਹੈਗੀਆਂ, ਤਾਂ ਸਵਾਰੀਆਂ ਜਿਹੜੀਆਂ ਉਹ 4 ਵਜੇ ਤੋਂ ਬਾਅਦ ਹੀ ਤਕਰੀਬਨ ਅੱਡਿਆਂ 'ਤੇ ਆਉਣ,
ਹਾਂ, 4 ਵਜੇ ਤੱਕ ਬੰਦ ਆ ਜੀ। ਹਾਂਜੀ ਹਾਂਜੀ ਹਾਂਜੀ, ਉਹਦੇ ਬਾਅਦ ਹੀ ਚੱਲੂਗੀ ਸਰਵਿਸ ਜੀ।
ਉਹਦੇ ਬਾਅਦ ਹੀ ਚੱਲੇਗੀ।
ਹਾਂਜੀ।
ਸੋ ਇਹ ਤੁਹਾਡੀ ਗੱਲਬਾਤ ਕਰਾਈ ਆ, ਅਸੀਂ ਤੁਹਾਨੂੰ ਬੱਸ ਦੇ ਅੰਦਰੋਂ ਡਿਪੂ ਦੇ ਵੀ ਦਿਖਾਲ ਦਿੰਨੇ ਹੈਗੇ ਆ ਕਿ ਤੁਸੀਂ ਦੇਖ ਸਕਦੇ ਆ ਸਾਰੀਆਂ ਜਿੰਨੀਆਂ ਵੀ ਬੱਸਾਂ ਹੈਗੀਆਂ ਆ, ਉਹ ਡਿਪੂ ਦੇ ਅੰਦਰ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਹੈਗਾ ਕਿ 4 ਵਜੇ ਤੱਕ ਹੀ ਹੈ ਕਿ ਸਵਾਰੀਆਂ ਬਾਹਰ ਨਿਕਲਣ ਤੋਂ ਗੁਰੇਜ਼ ਕਰਨ, ਕਿਉਂਕਿ 4 ਵਜੇ ਤੱਕ ਜਿਹੜੀਆਂ ਬੱਸਾਂ ਹੈਗੀਆਂ ਉਹ ਨਹੀਂ ਜਿਹੜੀਆਂ ਇੱਥੋਂ ਉਹ ਚੱਲਣਗੀਆਂ। ਔਰ ਅਸੀਂ ਕੋਸ਼ਿਸ਼ ਇਹ ਤਾਂ ਕੀਤੀ ਹੈਗੀ ਆ ਕਿ ਕਈ ਵਾਰ ਜਿਹੜੇ ਹੈਗੇ ਆ ਲੋਕੀ ਘਰਾਂ ਤੋਂ ਬਾਹਰ ਆ ਜਾਂਦੇ ਆ ਕਿ 11 ਵਜੇ ਤੱਕ ਤੇ ਜਿਹੜਾ ਹੈਗਾ ਕਿ ਉਹ Nawanshahr ਖੁੱਲ੍ਹਾ ਰਹਿਣਾ ਆ, ਲੇਕਿਨ ਬੱਸਾਂ ਦੀ ਸਰਵਿਸ ਬਾਰੇ ਅਸੀਂ ਤੁਹਾਨੂੰ ਆ ਦਿਖਾ ਰਹੇ ਆ ਕਿ ਬੱਸ ਅੱਡਿਆਂ 'ਤੇ ਕੋਈ ਸਵਾਰੀਆਂ ਵੀ ਨਹੀਂ ਹੈਗੀਆਂ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਅਸੀਂ ਤੁਹਾਨੂੰ ਇਹ ਸਾਰੇ ਦਾ ਸਾਰਾ ਜਿਹੜਾ ਉਹ ਦਿਖਾਈਏ, ਲੇਕਿਨ ਸਵਾਰੀਆਂ ਵੀ ਨਹੀਂ ਆ ਰਹੀਆਂ ਹੈਗੀਆਂ ਆ। ਸੋ ਇਸ ਕਰਕੇ ਤੁਹਾਨੂੰ ਇੱਥੇ ਆਇਆ ਸੀਗਾ, ਇੱਥੇ ਕੁਝ ਸਵਾਰੀਆਂ ਖੜੀਆਂ ਹੋਈਆਂ ਨੇ, ਨਾਲ ਇਹਨਾਂ ਦੇ ਆ ਛੋਟੇ ਜਿਹੇ ਬੱਚੇ ਨੇ। ਇਹਨਾਂ ਨੂੰ ਪੁੱਛਦੇ ਹੈਗੇ ਆ ਕਿ ਇਹਨਾਂ ਨੇ ਕਿੱਥੇ ਜਾਣਾ ਸੀ ਤਾਂ ਕੀ ਸਮੱਸਿਆ ਆਈ।
ਕੈਮਰੇ ਵਾਲੇ।
ਅੱਛਾ, ਗੱਲ ਸੁਣੋ, ਤੁਹਾਡਾ ਨਾਮ ਕੀ ਆ?
ਮਾਇਆ।
ਹਾਂਜੀ, ਅੱਛਾ, ਇਹ ਕਿ ਇੱਥੋਂ ਹੀ Nawanshahr ਤੋਂ ਹੀ ਆ?
ਮਾਇਆ। ਹਾਂਜੀ।
ਹੁਣ ਤੁਸੀਂ ਜਾਣਾ ਕਿਹੜੀ ਜਗ੍ਹਾ ਸੀ?
ਹਿਮਾਚਲ ਜਾਣਾ ਸੀ ਦਾ ਰੋਪੜ ਹਿਮਾਚਲ ਜਾਣਾ।
ਅੱਛਾ, ਹਿਮਾਚਲ। ਹਿਮਾਚਲ ਉੱਥੇ ਬੱਸਾਂ ਤਾਂ ਬੰਦ ਸੀਗੀਆਂ, ਪੰਜਾਬ ਬੰਦ ਸੀ, ਤੁਹਾਨੂੰ ਕੋਈ ਖਾਸ ਜ਼ਰੂਰੀ ਜਾਣਾ ਪੈ ਗਿਆ?
ਜ਼ਰੂਰੀ ਉਧਰ ਗੱਡੀ ਕਰਾ रखे ना हमारा इमरजेंसी उधर भी है ना, रोपड़ में खड़े हैं ਗੱਡੀ लेके।
ਨਹੀਂ ਨਹੀਂ, ਕੀ ਕੋਈ ਪ੍ਰੋਬਲਮ ਆ ਗਈ ਆ? ਕੀ ਕੀ ਸਮੱਸਿਆ ਆ ਗਈ ਆ?
ਨਹੀਂ।
घर जाना।
ਅੱਛਾ, ਤੁਸੀਂ ਜਿਹੜਾ ਹੁਣ ਚੱਲੇ ਸੀਗੇ, ਇਹ ਕੋਈ ਐਮਰਜੈਂਸੀ ਜਾਣਾ ਪਿਆ ਤੁਹਾਨੂੰ?
हाँ, इसकी सास बीमार है ना, लड़की को भेजना।
अच्छा, इसकी सास बीमार है।
हाँ।
इसलिए जरूरी जाना था।
जरूरी जाना है ना।
तो बस आ नहीं रही।
हाँ जी।
तो इसके कारण दिक्कत आ गई है।
हाँ जी।
घर से आप तैयार होके आ गए हैं, तो ये आपकी समस्या कि इमरजेंसी भी आप नहीं जा सकते। यही समस्या आ गई ना कि इमरजेंसी भी नहीं जा सकते।
नहीं जा सकते।
तो इसलिए जो गाड़ी वगैरह है वो पर्सनल कर नहीं सकते, क्योंकि पैसे की दिक्कत भी आती है।
दिक्कत आती है।
ਦਿੱਕਤ ਆਤੀ ਆ। ਸੋ ਅਸੀਂ ਜਿਹੜਾ ਆ ਕਿ ਤੁਹਾਨੂੰ ਇਹ ਦਿਖਾ ਲਿਆ ਵੀ ਹੈਗਾ ਆ ਕਿ ਇਹ ਸਮੱਸਿਆ ਵੀ ਆਉਂਦੀ ਹੈ। क्या है?
जी, साधु शरण।
तो आप Nawanshahr में खड़े हैं।
जी हाँ।
तो कहीं जाना है आपने?
हाँ जी, जाना।
कहाँ जाना है?
मैं जाना था चंडीगढ़, चंडीगढ़ से फिर ट्रेन पकड़ता।
ट्रेन पकड़ते?
हाँ जी।
तो जाना कहाँ है?
यूपी को जाना था।
कोई खास खास काम है?
जी हाँ, शादी था मेरे भाई का।
हाँ।
परसों, फिर इसी करके मैं जी, कल पहुंच जाते।
अच्छा, परसों शादी है। तो आपको पता ना था कि पंजाब बंद है?
नहीं नहीं जी, हमको पता होता तब क्यों आज हिसाब एक नहीं करवाते।
तो अब दिक्कत खड़ी हो गई है आपको।
जी हाँ।
वहाँ एक दिन में यूपी पहुँच हो जाता है कि नहीं?
नहीं जी, अभी पकड़ लेंगे, ट्रेन पकड़ेंगे शाम को, फिर कल को पहुंच जाएंगे जी।
कल को पहुंचेंगे।
हाँ जी।
मतलब है कि कोई साधन ना होने के कारण आपको समस्या ਰੁਕ ਜਾਏ।
जी, रुक जाएंगे।
ਮੈਂ ਬੱਸ ਅੱਡਾ Nawanshahr ਤੇ ਖੜਾ ਹਾਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੰਜਾਬ ਬੰਦ ਦਾ ਅਸਰ ਕੀ ਆ ਤੇ ਕੀ ਦਿੱਕਤਾਂ ਆ ਰਹੀਆਂ। ਲੇਡੀਜ਼ ਤੁਸੀਂ ਦੇਖ ਸਕਦੇ ਹੋ, Nawanshaਹਿਰ 'ਚ ਮੈਂ ਖੜਾ ਹੈਗਾ। ਇਹਨਾਂ ਨੂੰ ਅਸੀਂ ਪੁੱਛਦੇ ਹਾਂ। आपका नाम क्या है?
अलका कुमारी।
अलका कुमारी जी, आप कहाँ से हैं?
बिहार से।
बिहार से। अब आप Nawanshahr में हैं।
यस।
तो यहाँ से आप कहाँ जा रहे थे?
फगवाड़ा स्टेशन।
फगवाड़ा में जा रहे थे, तो फगवाड़े से आगे भी जाना या फगवाड़े तक?
फगवाड़ा तक ही जाना है बस से।
नहीं, पंजाब बंद है, कोई इमरजेंसी काम है क्या?
हमें घर जाना है।
बिहार जाना है।
बिहार जाना है।
तो उसके लिए दिक्कत आ रही है।
दिक्कत आ रही है।
तो आप ठंड में आप देख सकते हैं कि ठंड में ये बैठे हुए हैं, इसका किसानों के पास क्या जवाब है? हम किसानों के खिलाफ नहीं है, लेकिन जो दिक्कतें इनको आ रही हैं, जिनको मालूम ही नहीं था कि आज पंजाब बंद है, ये सभी को ज़रूरी नहीं है कि पता होगा। तो आप तीनों वहाँ पर जा रहे थे?
हम लोग तीनों भाई बहन हैं।
तीनों भाई बहन हैं। तो ये जहाँ मैं आपके जानकारी के लिए बता दूं, जहाँ से 4 बजे बस चलेगी, 4 बजे से पहले कुछ भी नहीं चलेगा। इसलिए आप कहीं भी जो हो सकता है अपने घर जा सकते हैं 4 बजे तक।
यहाँ हमारा घर नहीं है, हम पेपर देने आए थे, हमारा कल पेपर खत्म।
एक मिनट, एक मिनट, आप पेपर देने आए थे?
हाँ।
कहाँ से आए थे पेपर देने?
बिहार से आए थे।
पेपर काहे का था?
हम लोग का नर्सिंग करते हैं।
आप नर्सिंग करते हैं? आप तीनों करते हैं नर्सिंग?
जी।
तो नर्सिंग का पेपर आपका यहाँ पर कहाँ था?
होशियारपुर।
हुशियारपुर।
कल था।
गढ़शंकर।
हैं?
गढ़शंकर।
कल था, कल था।
कल था।
गढ़शंकर में है।
हाँ।
वहाँ पे।
तो नर्सिंग का आप पेपर देने आए थे तो?
खत्म पेपर, पेपर कल ही खत्म हो गया, आज घर जा रहे हैं।
आज आप घर जा रहे हैं तो आज
हमें पता नहीं था कि आज पंजाब बंद है और बसें नहीं चलेंगी।
तो पंजाब बंद है तो
हमें नहीं पता था कि बसें नहीं चलेंगी।
बसें नहीं चलेगी।
हमें तो लगा कि ऐसे ही कोई
तो जहाँ रहने के लिए भी कुछ नहीं है।
कुछ नहीं है।
तो आप 4 बजे तक यहीं बैठे रहेंगे?
यहीं बैठेंगे।
आप देख पा रहे हो इनकी कितनी दिक्कत है। पहुंच चुका हूँ। अच्छा, आपका नाम क्या है?
मनीषा।
हाँ जी?
मनीषा।
मनीषा। तो मनीषा जी, आप कहाँ से है?
मैं तो यहीं फगवाड़ा काम करती हूँ।
अच्छा, काम करते तो आप कहाँ जाना था?
चंडीगढ़।
चंडीगढ़ कोई इमरजेंसी काम था?
हाँ, पापा की तबीयत ठीक खराब है इसलिए।
पापा की तबीयत खराब है। तो आपको पता था कि ये जो है पंजाब बंद है, लेकिन पापा की तबीयत खराब होने की वजह से इमरजेंसी जाना पड़ रहा है, इमरजेंसी जाना पड़ रहा है ना, तो इसके लिए आपको दिक्कत आ रही, दिक्कत आ रही।
<laughs>
ठीक है। कहाँ से आए हैं आप?
मैं यहाँ पे रहता नून कर Nawanshahr.
Nawanshahr तो कहाँ के ही जाना है?
ਜਾਣਾ ਥਾ ਜੀ, ਲੁਧਿਆਣੇ ਜਾਣਾ ਸੀ ਭਾਜੀ।
जाना हमारे को।
ਲੁਧਿਆਣੇ ਜਾਣਾ ਸੀਗਾ।
लुधियाने जाना था, मगर बस लड़के को राजस्थान जाना है, मेरे लड़के को।
नहीं, कोई इमरजेंसी है?
ਨਹੀਂ ਨਹੀਂ, ਐਮਰਜੈਂਸੀ ਕੋਈ ਨਹੀਂ।
काम करता है बेटा वहाँ पे, मैं लड़का काम
ਕੰਮ ਕਰਦੇ ਵੀਰੇ, ਨੌਕਰੀ ਕਰਦੇ ਆ।
ਅੱਛਾ, ਨੌਕਰੀ ਕਰਦੇ ਆ।
ਹਾਂਜੀ, ਹਾਂਜੀ।
ਤੇ ਜਦੋਂ ਪੰਜਾਬ ਬੰਦ ਸੀ, ਤੁਹਾਨੂੰ ਪਤਾ ਨਹੀਂ ਹੈਗਾ?
ਸਾਨੂੰ ਕੋਈ ਪਤਾ ਨਹੀਂ ਹੈਗਾ ਪੰਜਾਬ ਬੰਦ ਹੈਗਾ। ਐਸਾ ਹੁਣ ਘਰੋਂ ਨਿਕਲੇ ਆ।
ਅੱਛਾ, ਨਵਾਂ ਸ਼ਹਿਰ ਤੋਂ ਹੀ ਆ ਤੁਸੀਂ?
ਹਾਂਜੀ ਹਾਂਜੀ, ਹੁਣ ਧੁੰਦ ਦੇ ਘਰੋਂ ਤਾਪ ਗਏ, ਅਸੀਂ ਬਾਹਰ ਨਿਕਲੇ ਆ।
ਹਾਂ।
ਸਾਨੂੰ ਕੀ ਪਤਾ ਇੱਥੇ ਕੀ ਹੋ ਰਿਹਾ।
ਕਿਆ ਇਹ 4 ਵਜੇ ਤੱਕ ਬੰਦ ਹੈ ਜੀ?
ਅੱਛਾ ਜੀ।
4 ਵਜੇ ਤੱਕ।
ਕੱਲ ਨੂੰ ਖੁੱਲ ਜੂਗਾ?
ਨਹੀਂ, ਅੱਜ ਹੀ 4 ਵਜੇ ਖੁੱਲ ਜਾਏਗਾ। 4 ਵਜੇ ਤੱਕ ਬੰਦ ਹੈਗਾ ਆ। ਤੁਸੀਂ ਕਿੱਥੋਂ ਆਏ ਆ?
ਇੰਟਰਵਿਊ ਦੋ।
ਅਸੀਂ ਭੱਟੇ ਪੇ ਜੀ।
हैं?
भट्टे पे से।
आप कहाँ जाना है?
आप सहारनपुर जाना जी।
हैं?
सहारनपुर।
तो आपको पता नहीं था कि पंजाब बंद है?
पता नहीं।
तो वहाँ कोई इमरजेंसी है या क्या है?
इमरजेंसी है जी।
क्या इमरजेंसी है?
ਸਾਡੀ ਸਾਲਾ ਬਿਮਾਰ ਪਈ।
बीमार है, इसकी वजह से जाना पड़ेगा। ठीक।